ਦੇਖੋ, ਇੱਕ ਬੰਦੇ ਦਾ ਪੇਸ਼ੈਂਟ ਹਸਪੀਟਲ ਆ, ਉੱਤੋਂ ਉਹਨੂੰ 1150 ਰੁਪਏ ਹੁਣ ਇੱਥੇ ਭਰਨੇ ਪੈਣੇ ਆ। ਇੱਕ ਉਹ ਮਰੀਜ਼ ਨੂੰ ਪਤਾ ਲੈਣ ਆਇਆ, ਜਦ ਕਿ ਉਹ ਹਸਪੀਟਲ ਦੀ ਆਪਣੀ ਪਾਰਕਿੰਗ ਹੋਣੀ ਚਾਹੀਦੀ ਆ ਤੇ ਜਿਹੜੇ ਵੀ ਪੇਸ਼ੈਂਟ ਜਾਂ ਉਹਨਾਂ ਦੇ ਰਿਲੇਟਿਵ ਆਉਂਦੇ, ਉਹਨਾਂ ਦੀ ਪਾਰਕਿੰਗ 'ਚ ਗੱਡੀ ਲੱਗੇ। ਹਸਪੀਟਲਾਂ ਦੀ ਤੇ ਪਾਰਕਿੰਗ ਹੈ ਨਹੀਂ, ਇਹ ਉਦਾਂ ਹੀ ਹਸਪੀਟਲ ਬਣ ਜਾਂਦੇ ਨੇ। ਸਰਕਾਰ ਉਹਦੇ ਵੱਲ ਧਿਆਨ ਨਹੀਂ ਰੱਖਦੀ ਤੇ ਪਬਲਿਕ ਵੇਖ ਲਓ ਤੁਸੀਂ ਪਰੇਸ਼ਾਨ ਹੁੰਦੀ ਆ। 500 ਰੁਪਈਆ ਸਿਰਫ ਸਰਕਾਰੀ ਰੇਟ ਹੈਗਾ ਜਿਹੜਾ ਚਲਾਨ ਆ, 650 ਠੇਕੇਦਾਰ ਦਾ ਵਾ। ਉਹ ਯਾਰ, ਤੁਸੀਂ ਠੇਕੇਦਾਰ ਦੇ ਜਿਹੜੇ ਪੈਸੇ ਉਹੀ 100-200 ਰੁਪਈਆ ਕਰ ਦਿਓ, ਪਬਲਿਕ ਘੱਟੋ ਘੱਟ ਕੁਛ ਤੇ ਆਸਰਾ ਹੋਵੇ। ਮੈਂ ਬਾਰ-ਬਾਰ ਕਹਿ ਰਿਹਾ ਸਰਕਾਰ ਨੂੰ, ਇਹ ਬਹੁਤ ਪਬਲਿਕ ਲਈ ਚਿੰਤਾ ਦਾ ਵਿਸ਼ੇ ਆ, ਬਹੁਤ ਲੋਕ ਪਰੇਸ਼ਾਨ ਹੋ ਰਹੇ ਨੇ। ਸਰਕਾਰ ਨੂੰ ਚਾਹੀਦਾ ਵਾ ਜਾਂ ਇਹਦੇ ਟੋ ਦਾ ਖਰਚਾ ਘਟਾਇਆ ਜਾਵੇ ਜਾਂ ਜਿਹਦੀ ਬਿਲਡਿੰਗ ਦੇ ਬਾਹਰ ਗੱਡੀ ਲੱਗੀ ਉਹ ਬਿਲਡਿੰਗ ਵਾਲੇ ਕੋਲ ਪੈਸੇ ਲਿੱਤੇ ਜਾਣ। ਭਾਈ, ਇਹਦਾ ਕਿੰਨੇ ਦਾ ਚਲਾਨ ਹੁੰਦਾ ਟੋ ਵਾਲੀ ਗੱਡੀ ਦਾ?
ਇਹਦਾ ਜੀ ਹੈਗਾ ਚਲਾਨ ਇਹਦਾ 500 ਰੁਪਏ ਚਲਾਨ ਆ।
ਅੱਛਾ।
ਤੇ 650 ਕੈਸ਼ ਆ।
600?
650 ਠੇਕੇਦਾਰ ਦੇ।
ਕਿੰਨੇ ਠੇਕੇਦਾਰ ਦੇ?
650।
ਤੇ 500 ਰੁਪਏ ਦਾ ਚਲਾਨ ਆ?
500 ਚਲਾਨ।
ਨਹੀਂ, ਤੇ ਇਹ ਜਿਹੜੇ ਚਲਾਨ ਚਲੂਨ ਹੁੰਦੇ, ਤੁਸੀਂ ਮੌਕੇ ਤੇ ਕਿਉਂ ਨਹੀਂ ਕਰਦੇ? ਗੱਡੀ ਟੋ ਕਰਕੇ ਲਿਆਣੀ, ਗੱਡੀ ਵੀ ਖਰਾਬ ਹੋਣ ਦਾ ਡਰ, ਫਿਰ ਪਬਲਿਕ ਇੰਨੀ ਪਰੇਸ਼ਾਨ।
ਮਸ਼ੀਨਾਂ ਨਹੀਂ ਹੈਗੀਆਂ ਇੰਨੀਆਂ ਅਜੇ ਹੁਣ ਮੌਕੇ ਤੇ।
ਨਹੀਂ ਨਹੀਂ ਪਾਪਾ ਜੀ, ਵੇਖੋ ਪਤਾ ਕੀ ਗੱਲ ਆ, 500 ਰੁਪਏ ਦਾ ਚਲਾਨ ਸਰਕਾਰੀ ਹੋ ਗਿਆ, 650 ਠੇਕੇਦਾਰ ਦੇ ਹੋ ਗਏ। ਕਿੰਨੀਆਂ ਗੱਡੀਆਂ ਰੋਜ਼ ਦੀਆਂ ਆ ਜਾਂਦੀਆਂ?
5, 20, 25 ਗੱਡੀਆਂ ਆਈਆਂ।
20 ਦੇ ਹਿਸਾਬ ਨਾਲ ਹੀ ਲਾਈਏ 300, 3,90,000 ਰੁਪਇਆ ਮਹੀਨਾ। ਇਹਦਾ ਤਾਂ ਕੈਨੇਡਾ ਬਣਿਆ ਇੱਥੇ ਹੀ।
ਇੰਨਾ ਠੇਕਾ ਠੁਕਾ ਲਿਆ ਬਾਈ।
ਨਹੀਂ ਨਹੀਂ, ਵੇਖੋ ਠੇਕਾ ਤੇ ਜਾਇਜ਼ ਆ, ਆਪਾਂ ਤੁਹਾਡੀ ਗੱਲ ਨਹੀਂ ਕੱਟਣ ਦੇ, ਬਟ ਇਹ ਵੇਖੋ ਨਾ ਪਬਲਿਕ ਕਿੰਨਾ ਪਰੇਸ਼ਾਨ ਹੁੰਦੀ ਆ।
ਹਾਂਜੀ ਸਾਹਿਬ ਜੀ, ਉਹ ਚਲਾਨ ਕਰਾ ਗਿਆ ਜੀ।
1150 ਰੁਪਏ ਦੀ ਪਰਚੀ ਆ। ਮੈਨੂੰ ਇੱਕ ਚੀਜ਼ ਦੱਸੋ, 500 ਰੁਪਈਆ ਸਰਕਾਰੀ ਚਲਾਨ ਆ, ਜਿਹੜਾ ਸਰਕਾਰੀ ਚਲਾਨ ਇਹਦੇ ਮੌਕੇ ਤੇ ਵੀ ਕੱਟਿਆ ਜਾ ਸਕਦਾ। ਗੱਡੀ ਟੋ ਕਰਕੇ ਲਿਆਂਦਾ, ਭਾਵੇਂ ਮੈਂ ਕਹਿੰਦਾ 10 ਕਦਮਾਂ ਦੀ ਦੂਰੀ ਤੇ ਗੱਡੀ ਲੱਗੀ ਹੋਵੇ ਤਾਂ ਵੀ 650 ਰੁਪਈਆ ਲੈ ਲੈਣਾ। 20 ਗੱਡੀਆਂ ਵੀ ਇਹਨਾਂ ਨੇ ਲਿਆਂਦੀਆਂ ਹੋਣ ਦਿਨ 'ਚ, 300 ਲੱਖ, 3,90,000 ਰੁਪਈਆ ਮਹੀਨਾ ਇਹਨਾਂ ਦਾ ਤਾਂ ਕੈਨੇਡਾ ਬਣਿਆ ਯਾਰ। ਤੇ ਪਬਲਿਕ ਕਿੰਨੀ ਪਰੇਸ਼ਾਨ ਹੁੰਦੀ ਆ। ਫੇਰ ਇਹ ਕਿਸੇ ਹਸਪੀਟਲ ਦੇ ਬਾਹਰ ਵੀ ਗੱਡੀ ਲੱਗੀ ਹੋਵੇ, ਉਹਨੂੰ ਵੀ ਨਹੀਂ ਬਖਸ਼ਦੇ, ਜਦ ਕਿ ਕੋਈ ਵੀ ਮਲਟੀ ਕੰਪਲੈਕਸ ਹੋਵੇ, ਹਸਪੀਟਲ ਹੋਵੇ, ਕੋਈ ਸ਼ੋਰੂਮ ਹੋਵੇ, ਉਹਨਾਂ ਦੀ ਪਾਰਕਿੰਗ ਹੋਣੀ ਜ਼ਰੂਰੀ ਆ। ਸਰਕਾਰ ਟੋਆਂ ਵੱਲ ਧਿਆਨ ਦਿੰਦੀ, ਸਰਕਾਰ ਇਹ ਕਿਉਂ ਨਹੀਂ ਧਿਆਨ ਦਿੰਦੀ ਕਿ ਜਿਹੜੀਆਂ ਬਿਲਡਿੰਗਾਂ ਬਣੀਆਂ ਉਹਨਾਂ ਦੀ ਪਾਰਕਿੰਗ ਬਣਾਈਏ, ਲੋਕੀ ਜਿਹੜੇ ਉੱਥੇ ਜਾਂਦੇ ਨੇ ਜਾਂ ਹਸਪੀਟਲ ਐਡਮਿਟ ਹੋਣ ਕੋਈ ਜਾਂਦਾ, ਕੋਈ ਪਤਾ ਲੈਣ ਜਾਂਦਾ, ਕੋਈ ਸ਼ਾਪਿੰਗ ਕਰਨ ਜਾਂਦਾ, ਉਹ ਆਪਣੀ ਗੱਡੀ ਪਾਰਕਿੰਗ 'ਚ ਲਾਵੇ। ਉਹਦੇ ਵਾਸਤੇ ਕੋਈ ਲਾਅ ਨਹੀਂਗਾ। ਪਬਲਿਕ ਪਰੇਸ਼ਾਨ ਕਰਨ ਲਈ ਬਸ ਵੇਖ ਲਓ ਨਵੇਂ ਨਵੇਂ ਲਾਅ ਕੱਢੇ ਨੇ। ਟੋ ਵੈਨਾਂ ਦਾ ਠੀਕ ਹੈ ਯਾਰ, ਟੋ ਵੈਨਾਂ ਹੋਣੀਆਂ ਚਾਹੀਦੀਆਂ, ਲੇਕਿਨ ਘੱਟੋ ਘੱਟ ਕੋਈ ਖਰਚਾ ਹੀ ਘਟਾ ਦਿਓ। ਜਿਵੇਂ 500 ਰੁਪਈਆ ਸਰਕਾਰੀ ਚਲਾਨ ਹੈਗਾ, ਤੁਸੀਂ 100-200 ਰੁਪਈਆ ਉੱਪਰ ਲੈ ਲਓ, ਹੈਨਾ। ਚਲੋ ਤੁਸੀਂ ਟੋ ਕਰਨੀ, ਆਪਾਂ ਇਹ ਗਲਤ ਨਹੀਂ ਕਹਿੰਦੇ, ਚਲੋ ਹੋਣਾ ਚਾਹੀਦਾ, ਰਸ਼ ਵੀ ਵੱਧ ਜਾਂਦਾ, ਲੇਕਿਨ ਪਬਲਿਕ ਕਿੰਨੀ ਪਰੇਸ਼ਾਨ ਆ। ਤੁਸੀਂ ਕਿਸੇ ਦੀ ਗੱਡੀ ਕਿਲੋਮੀਟਰ ਦੂਰ ਤੋਂ ਲਿਆਏ ਹੋਗੇ ਟੋ ਕਰਕੇ, ਉਹ ਵਿਚਾਰਾ ਆਊਗਾ ਕਿੱਦਾਂ ਇੱਥੇ? ਫਿਰ ਇੱਥੇ ਆਊਗਾ, ਫਿਰ 1150 ਰੁਪਏ ਤੁਹਾਨੂੰ ਦੇਗਾ, ਫਿਰ ਤੁਸੀਂ ਗੱਡੀ ਛੱਡਦੇ ਜੇ। ਇਸ ਤੋਂ ਚੰਗਾ ਤੁਸੀਂ ਉਹਦਾ ਮੌਕੇ ਤੇ 500 ਰੁਪਏ ਦਾ ਚਲਾਨ ਕਰ ਦਿਓ।
ਭਾਜੀ, ਗੱਡੀਆਂ ਜਿਸ ਤਰ੍ਹਾਂ ਬਹੁਤ ਮਹਿੰਗੀਆਂ ਹੁੰਦੀਆਂ, ਜਿਸ ਤਰ੍ਹਾਂ ਗੱਡੀ ਲੈ ਕੇ ਗਏ, ਉਹਦਾ ਨੁਕਸਾਨ ਵੀ ਹੋ ਸਕਦਾ ਜੀ।
ਭਾਜੀ ਟੋ ਕਰਕੇ ਲਿਆਂਦੇ, ਕਈ ਕਈ ਗੱਡੀਆਂ ਦਾ ਤੇ ਬੰਪਰ ਬੁੰਪਰ ਵੀ ਟੁੱਟ ਜਾਂਦੇ ਆ, ਉਹ ਫਿਰ ਇਹਨਾਂ ਦਾ ਕਸੂਰ ਥੋੜਾ ਵਾ, ਤਾਂ ਤੁਸੀਂ ਥੋੜਾ ਭਰਵਾਈ ਕਰਦੇ ਜੀ ਉਹਦੀ, ਜੇ ਕੋਈ ਨੁਕਸਾਨ ਹੋ ਜਾਏ ਕਿਸੇ ਦਾ।
ਉਹ ਜਿਹੜਾ ਓਨਰ ਹੋਏਗਾ, ਉਹਨੇ ਕਰਨੀ ਭਰਵਾਈ, ਜਿਹੜਾ ਹੁਣ ਗੱਡੀਆਂ ਦਾ।
ਦੇਖੋ, ਜਿਹੜਾ ਓਨਰ ਆ ਉਹ ਭਰਵਾਈ ਵੀ ਉਹਦੀ ਆ। ਦੇਖੋ, ਆਪਾਂ ਸਰਕਾਰ ਕੋਲ ਸਿਰਫ ਇੱਕ ਬੇਨਤੀ ਕਰਦੇ ਆ।
ਉਹਨੇ ਠੇਕਾ ਲਿਆ ਵਾ, ਕੋਈ ਸ਼ਿਕਾਇਤ ਕਰੇਗਾ ਉਹ।
ਨਹੀਂ ਨਹੀਂ, ਸ਼ਿਕਾਇਤ ਪਾਪਾ ਜੀ ਆਪਾਂ ਵੇਖੋ, ਆਪਾਂ ਠੇਕੇ ਦੇ ਖਿਲਾਫ ਨਹੀਂ ਗਏ, ਆਪਾਂ ਕਿਸੇ ਦੇ ਇਹੋ ਜਿਹਾ ਆਪਾਂ ਲੇਕਿਨ ਪਬਲਿਕ ਦੇ ਹੱਕ 'ਚ ਤੇ ਬੋਲ ਸਕਦੇ ਆ ਨਾ ਕਿ ਇਹ ਪਬਲਿਕ ਕਿੰਨੀ ਕੁ ਪਰੇਸ਼ਾਨ ਹੋ ਰਹੀ ਹੈ ਇੱਥੇ। ਪਬਲਿਕ ਨੂੰ ਗੱਡੀ ਲਾ ਲੈਂਦੀ ਪਬਲਿਕ, ਬਾਅਦ 'ਚ ਵੇਖੋ ਪਬਲਿਕ ਕੋਈ ਮੋਟਰਸਾਈਕਲ, ਕੋਈ ਹਸਪੀਟਲ ਗਈ ਹੈ ਕਿਸੇ ਦਾ ਪਤਾ ਲੈਣ। ਇਹ ਇਨਸੀਡੈਂਟ ਸਾਡੇ ਨਾਲ ਵੀ ਹੋਇਆ, ਹਸਪੀਟਲ ਕਿਸੇ ਦਾ।
ਗੱਡੀ ਵਾਲੇ ਵੀ ਆਏ।
ਆਹ ਵੇਖੋ, ਇਹ ਤੁਹਾਡੀ ਵੀ ਗੱਡੀ ਹੈ ਭਾਜੀ?
ਹਾਂਜੀ, ਇਹਨਾਂ ਦੀ ਗੱਡੀ।
ਕਿੱਥੋਂ ਟੋ ਹੋਈ?
ਇਹ ਹਸਪਤਾਲ ਦੇ ਬਾਹਰ ਟੋ ਹੋਈ ਜੀ।
ਕਿਹੜੇ ਹਸਪਤਾਲ ਦੇ ਬਾਹਰੋਂ?
ਅੰਮ੍ਰਿਤਸਰ ਪੇਨ ਐਂਡ
ਨਹੀਂ, ਹਸਪੀਟਲ ਆਏ ਸੀ ਜੀ ਤੁਸੀਂ?
ਹਾਂਜੀ, ਮਰੀਜ਼ ਅੰਦਰ ਆ ਜੀ।
ਦੇਖੋ, ਉਹ ਇੱਕ ਮਰੀਜ਼ ਵੀ ਉਹਨਾਂ ਦੇ ਅੰਦਰ, ਉਹ ਵੈਸੇ ਦੁਖੀ ਹੋਣਗੇ, ਉਹ ਹਸਪੀਟਲ ਪਤਾ ਲੈਣ ਆਏ, ਉਹਨਾਂ ਦੀ ਗੱਡੀ ਟੋ ਕਰ ਲਿਆਏ ਨੇ। ਕਿੰਨੇ ਪੈਸੇ ਕਹਿੰਦੇ ਤੁਹਾਨੂੰ ਇਹ?
ਕਿੰਨੇ ਦਾ ਚਲਾਨ? ਚਲਾਨ ਜਿਹੜਾ 1150 ਰੁਪਏ, 1150, 500 ਰੁਪਏ Online ਪੇਮੈਂਟ।
ਦੇਖੋ, ਇੱਕ ਬੰਦੇ ਦਾ ਪੇਸ਼ੈਂਟ ਹਸਪੀਟਲ ਆ, ਉੱਤੋਂ ਉਹਨੂੰ 1150 ਰੁਪਏ ਹੁਣ ਇੱਥੇ ਭਰਨੇ ਪੈਣੇ ਆ। ਇੱਕ ਉਹ ਮਰੀਜ਼ ਨੂੰ ਪਤਾ ਲੈਣ ਆਇਆ, ਜਦ ਕਿ ਉਹ ਹਸਪੀਟਲ ਦੀ ਆਪਣੀ ਪਾਰਕਿੰਗ ਹੋਣੀ ਚਾਹੀਦੀ ਆ ਤੇ ਜਿਹੜੇ ਵੀ ਪੇਸ਼ੈਂਟ ਜਾਂ ਉਹਨਾਂ ਦੇ ਰਿਲੇਟਿਵ ਆਉਂਦੇ, ਉਹਨਾਂ ਦੀ ਪਾਰਕਿੰਗ 'ਚ ਗੱਡੀ ਲੱਗੇ। ਹਸਪੀਟਲਾਂ ਦੀ ਤੇ ਪਾਰਕਿੰਗ ਹੈ ਨਹੀਂ, ਇਹ ਉਦਾਂ ਹੀ ਹਸਪੀਟਲ ਬਣ ਜਾਂਦੇ ਨੇ, ਸਰਕਾਰ ਉਹਦੇ ਵੱਲ ਧਿਆਨ ਨਹੀਂ ਰੱਖਦੀ ਤੇ ਪਬਲਿਕ ਵੇਖ ਲਓ ਤੁਸੀਂ ਪਰੇਸ਼ਾਨ ਹੁੰਦੀ ਆ। ਗੱਡੀ ਕਿਹੜੀ ਭਾਈ ਤੁਹਾਡੀ? ਉਹ ਵੇਖੋ, ਗੱਡੀ ਉਹ ਲਿਆਂਦੀ ਹੈ। ਹੁਣ ਆ ਇਹਨਾਂ ਨੂੰ ਪੁੱਛ ਲਓ, ਤੁਹਾਨੂੰ ਉੱਥੋਂ ਇਦਾਂ ਕਿੱਥੇ ਆਏ ਜੇ ਤੁਸੀਂ? ਪੁਤਲੀ ਘਰੋਂ ਇੱਥੇ ਤੱਕ ਤੁਰ ਕੇ ਆਏ ਜੇ? ਹੁਣ ਪਬਲਿਕ ਵੇਖ ਲਓ, ਘੱਟੋ ਘੱਟ 2-3 ਕਿਲੋਮੀਟਰ ਤੋਂ ਵੱਧ ਹੋਣਾ, 2-3 ਕਿਲੋਮੀਟਰ ਤੋਂ ਤੁਰ ਕੇ ਆਈ ਪਬਲਿਕ ਕਿ ਸਾਡੀ ਗੱਡੀ ਟੋ ਗਈ, ਅਸੀਂ ਗੱਡੀ ਲਿਆਈ ਹੈ। ਹੁਣ ਪਬਲਿਕ ਕਿੰਨੀ ਪਰੇਸ਼ਾਨ ਹੈ। ਇਹੀਓ ਇਹਨਾਂ ਦਾ ਮੌਕੇ ਦਾ 500 ਦਾ ਚਲਾਨ ਕੱਟਿਆ ਹੁੰਦਾ, ਉਹਨਾਂ ਨੂੰ ਵੀ ਪਤਾ ਹੁੰਦਾ ਸੀ ਨੋ ਪਾਰਕਿੰਗ ਚਲਾਈ ਆ। ਪਹਿਲੀ ਗੱਲ, ਪਬਲਿਕ ਦਾ ਕਾਹਦਾ ਕਸੂਰ? ਜਿਹੜੇ ਹਸਪੀਟਲ ਗੱਡੀ ਗਈ ਆ, ਉਹ ਹਸਪੀਟਲ ਦਾ ਚਲਾਨ ਹੋਣਾ ਚਾਹੀਦਾ ਕਿ ਤੇਰੇ ਹਸਪੀਟਲ ਦੇ ਬਾਹਰ ਗੱਡੀ ਲੱਗੀ ਆ, ਤੇਰੇ ਕੋਲ ਪਾਰਕਿੰਗ ਨਹੀਂ ਗਈ, ਤੂੰ ਹਸਪੀਟਲ ਕਿੱਦਾਂ ਚਲਾ ਰਿਹਾ? ਲੇਕਿਨ ਪਰੇਸ਼ਾਨ ਕੌਣ ਆ? ਪਬਲਿਕ। ਹੁਣ ਉਹ ਵਿਚਾਰੇ 2-2.5 ਕਿਲੋਮੀਟਰ ਤੋਂ ਤੁਰ ਕੇ ਆਏ ਨੇ ਤੇ ਆ ਪਰੇਸ਼ਾਨੀ ਵੀ ਕਿ ਇੱਕ ਪੇਸ਼ੈਂਟ ਐਡਮਿਟ ਹੀ, ਉਹ ਤੋਂ 1150 ਰੁਪਏ ਜਦੋਂ ਤੱਕ ਨਹੀਂ ਦੇਣਗੇ, ਉਦੋਂ ਤੱਕ ਇਹਨਾਂ ਨੇ ਗੱਡੀ ਨਹੀਂ ਛੱਡਣੀ। 500 ਰੁਪਈਆ ਸਿਰਫ ਸਰਕਾਰੀ ਰੇਟ ਹੈਗਾ ਜਿਹੜਾ ਚਲਾਨ ਆ, 650 ਠੇਕੇਦਾਰ ਦਾ ਵਾ। ਉਹ ਯਾਰ, ਤੁਸੀਂ ਠੇਕੇਦਾਰ ਦੇ ਜਿਹੜੇ ਪੈਸੇ ਉਹੀ 100-200 ਰੁਪਈਆ ਕਰ ਦਿਓ, ਪਬਲਿਕ ਘੱਟੋ ਘੱਟ ਕੁਛ ਤੇ ਆਸਰਾ ਹੋਵੇ। ਜੇ ਤੁਸੀਂ ਠੇਕਾ ਕਰ ਹੀ ਦਿੱਤਾ ਕਿਸੇ ਤਰੀਕੇ, 650 ਰੁਪਈਆ 2 ਕਿਲੋਮੀਟਰ ਤੋਂ ਟੋ ਕਰਕੇ ਲਿਆਂਦਾ, ਕਿਹਦੇ ਤੇ ਲਿਆਂਦੇ ਨੇ? ਕੋਈ VIP treatment ਹੈ? ਕੋਈ ਨਾਲ ਜਿੰਨਾਂ ਦੀ ਗੱਡੀ ਆ ਓਨਰ, ਉਹਨਾਂ ਨੂੰ ਬਹਾ ਕੇ ਲਿਆਂਦੇ ਨੇ? ਉਹ ਵਿਚਾਰੇ ਪੈਦਲ ਆਏ ਨੇ। ਆਹ ਹਾਲ ਹੋਇਆ ਪਿਆ ਅੰਮ੍ਰਿਤਸਰ ਦਾ।
ਕਿੰਨੀਆਂ ਗੱਡੀਆਂ ਟੋ ਕਰ ਲਈਆਂ?
ਭਾਈ, ਰੋਜ਼ ਦੀਆਂ ਕਿੰਨੀਆਂ ਕੁ ਗੱਡੀਆਂ ਟੋ ਹੋ ਜਾਂਦੀਆਂ?
ਸਰ, ਤਾਂ 20-25 ਗੱਡੀਆਂ ਹੁੰਦੀਆਂ।
20 ਦੀ ਰੇਸ਼ੋ ਨਾਲ ਵੀ ਵੇਖ ਲਓ, 3,90,000 ਰੁਪਈਆ ਮਹੀਨਾ। ਇਹਨਾਂ ਨੂੰ ਹੋਰ ਕੰਮ ਕਰਨ ਦੀ ਕੀ ਲੋੜ ਆ? ਠੇਕਾ ਲਵੋ, ਬਹਿ ਜਾਓ, ਕੈਨੇਡਾ ਹੀ ਆ, 4 ਲੱਖ ਰੁਪਈਆ ਮਹੀਨਾ ਆਣਾ।
ਭਾਜੀ, ਤੁਹਾਨੂੰ ਦੇਖਿਆ, ਸਰਕਾਰ ਨੂੰ ਇਹ ਕਿਉਂ ਨਹੀਂ ਚੀਜ਼ ਦਿੱਤੀ?
ਭਾਈ ਸਭ ਨੂੰ ਪਤਾ ਹੁੰਦਾ, ਵੇਖੋ ਸਰਕਾਰਾਂ ਸੁੱਤੀਆਂ ਨਹੀਂ ਆ, ਸਭ ਪਤਾ ਹੁੰਦਾ ਵਾ, ਬਟ ਕਹਿੰਦੇ ਆ ਨਾ ਕੋਈ ਉਹਨਾਂ ਦੇ ਕੰਨ ਲਾ ਕੇ ਢੋਲ ਵਜਾਉਣ ਦੀ ਲੋੜ ਪੈਂਦੀ ਆ। ਆਹ ਵੇਖੋ ਹੁਣ ਪਰੇਸ਼ਾਨੀ ਹੈਗੀ ਆ, ਸਰਕਾਰ ਹੋਰਾਂ ਕੰਮਾਂ ਵੱਲ ਧਿਆਨ ਦਿੰਦੀ, ਸਰਕਾਰ ਪਬਲਿਕ ਵਾਸਤੇ ਆ। ਜਦੋਂ ਪਬਲਿਕ ਨੂੰ ਹੀ ਨਹੀਂ ਸਹੂਲਤ ਦੇਣੀ, ਮੈਂ ਉਹੀਓ ਕਹਿ ਰਿਹਾ, ਜਦੋਂ ਪਬਲਿਕ ਨੂੰ ਸਹੂਲਤ ਹੀ ਨਹੀਂ ਦੇਣੀ ਫਿਰ ਇਹੋ ਜਿਹੀਆਂ ਸਰਕਾਰਾਂ ਦਾ ਕੀ ਫਾਇਦਾ?
ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ।
ਸਰਕਾਰਾਂ ਨੂੰ ਪਹਿਲਾਂ ਵੇਖਣਾ ਚਾਹੀਦਾ, ਠੀਕ ਆ ਇਹ ਠੇਕਾ ਕਰਨ ਦੇ ਕੁਝ ਸੋਚ ਸਮਝ ਕੇ ਕੀਤਾ ਹੋਣਾ, ਲੇਕਿਨ ਇਹ ਵੀ ਤਾਂ ਵੇਖੋ ਇਹਦੇ 'ਚ ਪਬਲਿਕ ਪਰੇਸ਼ਾਨ ਤੇ ਨਹੀਂ ਹੋ ਰਹੀ। ਇਹ 'ਚ ਤਾਂ ਸਿੱਧੀ ਸਿੱਧੀ ਪਬਲਿਕ ਪਰੇਸ਼ਾਨ ਆ। ਉਹ 2-2.5 ਕਿਲੋਮੀਟਰ ਤੁਰ ਕੇ ਆਏ ਨੇ, ਉਹਨਾਂ ਨੂੰ ਪੁੱਛੋ ਉਹਨਾਂ ਦਾ ਹਾਲ ਕੀ ਹੋਇਆ ਹੋਣਾ।
36 ਇਹਨਾਂ ਦਾ 38 30 31 75।
ਭਾਈ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਤੁਸੀਂ ਹਸਪੀਟਲ ਚ ਆਏ ਜੇ, ਇਹ ਹਸਪੀਟਲ ਦਾ ਫਰਜ਼ ਸੀਗਾ ਗੱਡੀ ਕਿਤੇ ਲਵਾਣੀ?
ਐ ਤਾਂ ਉਹਨਾਂ ਦਾ ਫਰਜ਼ ਬਣਦਾ।
ਜੇ ਹਸਪੀਟਲ ਖੋਲਿਆ, ਪਾਰਕਿੰਗ ਤੇ ਉਹਨਾਂ ਦੀ ਬਣਦੀ ਹੈ ਨਾ,
ਮੰਨ ਲਓ ਸ਼ਹਿਰ ਆ, ਸ਼ਹਿਰ ਦੇ ਵਿੱਚ ਵੀ ਕਿਲੋ 2 ਕਿਲੋਮੀਟਰ ਵਿੱਚ ਪਾਰਕਿੰਗ ਚਾਹੀਦੀ ਆ।
ਚਾਹੀਦੀ ਆ।
ਸ਼ਹਿਰ 'ਚ ਵੀ ਚਾਹੀਦੀ ਆ ਨਾ, ਵੈਸੇ ਪਬਲਿਕ ਦੀ ਸਹੂਲਤ ਵੀ ਚਾਹੀਦੀ ਆ। ਗੱਡੀ ਲੈ ਕੇ ਆਉਣਾ, ਗੱਡੀ ਆਪਾਂ ਸ਼ਹਿਰ 'ਚ ਆਉਣਾ, ਕਾਹਤੇ ਆਉਣਾ ਦੱਸੋ?
ਚੈਨ ਸਿੰਘ ਸਾਡਾ ਬਲਬੀਰ ਸਿੰਘ।
ਭਾਈ, ਜੇ ਅਕਸਰ ਗੱਡੀ ਦਾ ਨੁਕਸਾਨ ਹੋ ਜਾਂਦਾ ਵਾ
ਨਾ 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 ਨਾ।
ਨੁਕਸਾਨ ਹੋ ਜਾਂਦਾ ਵਾ।
ਤੇ ਉਹ ਵੀ ਕਹਿੰਦੇ ਅਸੀਂ ਨਹੀਂ ਭਰਨਾ, ਸਾਨੂੰ ਨਹੀਂ ਪਤਾ। ਦੇਖੋ ਕੋਈ ਵੀ ਨਹੀਂ ਜ਼ਿੰਮੇਵਾਰੀ ਕਿਹਦੀ ਤੈਅ ਵੀ ਨਹੀਂ, ਕੋਈ ਨਹੀਂ ਕਹਿ ਦੇਣਗੇ ਪਹਿਲਾਂ ਹੋਇਆ, ਇਹਦੀ ਕਿਹੜਾ ਵੀਡੀਓਗ੍ਰਾਫੀ ਕਰਦੇ ਨੇ।
ਤੇ ਜ਼ਿੰਮੇਵਾਰ ਕੌਣ ਹੈ ਜੀ ਫਿਰ?
ਵੇਖੋ ਉਹ ਵੀ ਹਸਪੀਟਲ ਆਏ ਨੇ ਜਾਂ ਕੋਈ ਸ਼ੋਪਿੰਗ ਕਰਨ ਜਾਂਦਾ, ਕਿਤੇ ਮਾਲ 'ਚ ਜਾਂਦਾ, ਜਦੋਂ ਤੱਕ ਉਹਦੀ ਪਾਰਕਿੰਗ ਨਹੀਂ ਹੋਏਗੀ ਤੇ ਲੋਕਾਂ ਨੇ ਤਾਂ ਗੱਡੀਆਂ ਤੇ ਹੀ ਆਉਣਾ ਨਾ, ਗੱਡੀ ਕਿਤੇ ਨਾ ਕਿਤੇ ਤਾਂ ਲਾਣੀ ਪਏਗੀ ਨਾ। ਜਾਂ ਤੁਹਾਨੂੰ ਤਾਂ ਇਹ ਚਾਹੀਦਾ ਵਾ ਕਿ ਜਿਹੜਾ ਹਸਪੀਟਲ ਜਾਂ ਕੋਈ ਮਲਟੀ ਕੰਪਲੈਕਸ ਬਿਲਡਿੰਗ ਆ ਜਾਂ ਕੋਈ ਵੀ ਇਹੋ ਜਿਹਾ ਅਦਾਰਾ ਵਾ ਜਿੱਥੇ ਪਬਲਿਕ ਜ਼ਿਆਦਾ ਆਉਂਦੀ ਆ, ਉੱਥੇ ਪਾਰਕਿੰਗ ਹੋਵੇ ਪ੍ਰੋਪਰ, ਜਾਂ ਤਾਂ ਬਿਲਡਿੰਗ ਵਾਲੇ ਦੀ ਹੋਵੇ ਜਾਂ ਸਰਕਾਰੀ ਹੋਵੇ। ਇੱਦਾਂ ਤਾਂ ਗੱਡੀਆਂ ਸੜਕਾਂ ਤੇ ਲੱਗਣੀਆਂ ਤੇ ਇਹਨਾਂ ਦੀ ਤਾਂ ਚਾਂਦੀ ਆ। ਜਦੋਂ ਇੱਕ ਮਹੀਨੇ ਦਾ 4-4 ਲੱਖ 5-5 ਲੱਖ ਕਮਾਉਣਾ ਵਾ ਇਹਨਾਂ, ਇਹ ਤਾਂ ਚਾਹੁੰਦੇ ਨੇ ਕਿ ਗੱਡੀਆਂ ਸੜਕ ਤੇ ਲੱਗਣ ਤੇ ਸਾਡੀਆਂ ਕਮਾਈਆਂ ਹੋਣ।
ਜਾਂ ਤਾਂ ਸ਼ਹਿਰ 'ਚ ਪਹਿਲਾਂ ਬੋਰਡ ਲੱਗੇ ਨੇ ਬਾਹਰ ਬਾਹਰ ਹੀ ਵੀ ਗੱਡੀਆਂ ਗੱਡੀਆਂ ਸ਼ਹਿਰ 'ਚ ਵੜਨੀਆਂ ਹੀ ਨਹੀਂ, ਉੱਥੇ ਡੱਕ ਕੇ ਆਪੇ ਆ ਜਾਓ।
ਬੰਦਾ ਤੇ ਹਾਂ ਬੰਦਾ ਤੇ ਇਹੀ ਹੋਣਾ ਕਿ ਫੇਰ ਸ਼ਹਿਰ 'ਚ ਗੱਡੀਆਂ ਵੜਨ ਹੀ ਨਾ ਦੋ, ਲੋਕਾਂ ਨੂੰ ਕਹਿ ਸਾਈਕਲਾਂ ਤੇ ਘੁੰਮੋ, ਉਹ ਵੀ ਵਧੀਆ ਵੈਸੇ, ਸਿਹਤ ਦਾ ਵੀ ਖਿਆਲ ਰੱਖਿਆ ਜਾਊਗਾ ਲੋਕਾਂ ਦੀ। ਇਹ ਵੇਖੋ ਜੀ, ਆਪਾਂ ਮੈਂ ਬਾਰ-ਬਾਰ ਕਹਿ ਰਿਹਾ, ਸਰਕਾਰ ਨੂੰ ਇਹ ਬਹੁਤ ਪਬਲਿਕ ਲਈ ਚਿੰਤਾ ਦਾ ਵਿਸ਼ੇ ਆ, ਬਹੁਤ ਲੋਕ ਪਰੇਸ਼ਾਨ ਹੋ ਰਹੇ ਨੇ। ਸਰਕਾਰ ਨੂੰ ਚਾਹੀਦਾ ਵਾ ਜਾਂ ਇਹਦੇ ਟੋਲ ਦਾ ਖਰਚਾ ਘਟਾਇਆ ਜਾਵੇ ਜਾਂ ਜਿਹਦੀ ਬਿਲਡਿੰਗ ਦੇ ਬਾਹਰ ਗੱਡੀ ਲੱਗੀ ਉਹ ਬਿਲਡਿੰਗ ਵਾਲੇ ਕੋਲ ਪੈਸੇ ਲਿੱਤੇ ਜਾਣ, ਕਿਉਂਕਿ ਪਬਲਿਕ ਨੇ ਤਾਂ ਵੇਖੋ ਹਸਪੀਟਲਾਂ 'ਚ ਵੀ ਆਉਣਾ ਵਾ, ਸ਼ੋਪਿੰਗ ਕਰਨ ਵੀ ਆਉਣਾ ਵਾ, ਗੱਡੀ ਕਿਤੇ ਤੇ ਲਾਣੀ ਹੈ ਨਾ। ਜਦੋਂ ਬਿਲਡਿੰਗ ਵਾਲੇ ਕੋ ਆਪਣੀ ਪਾਰਕਿੰਗ ਹੀ ਨਹੀਂ ਹੈਗੀ, ਤੁਸੀਂ ਉਹਨੂੰ ਬਿਲਡਿੰਗ ਬਣਾਉਣ ਦੀ ਇਜਾਜ਼ਤ ਕਿੱਦਾਂ ਦੇ ਦਿੰਦੇ ਹੋ? ਉਹਦੇ 'ਚ ਵੀ ਕਰਪਸ਼ਨ ਹੁੰਦੀ ਆ, ਬਾਅਦ 'ਚ ਇੱਦਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਮੇਰੀ ਸਰਕਾਰ ਅੱਗੇ ਬੇਨਤੀ ਆ ਕਿ ਇਹਦੇ ਵੱਲ ਗੰਭੀਰਤਾ ਨਾਲ ਧਿਆਨ ਦੇਵੋ, ਕਿਉਂਕਿ ਦੇਖੋ ਤੁਸੀਂ ਸਰਕਾਰ ਪਬਲਿਕ ਦੀ ਚੁਣੀ ਹੋਈ ਸਰਕਾਰ ਆ, ਆਪਾਂ ਸਰਕਾਰ ਦੇ ਖਿਲਾਫ ਨਹੀਂ ਆ, ਲੇਕਿਨ ਇਹ ਕੁਝ ਨੀਤੀਆਂ ਇਹੋ ਜਿਹੀਆਂ ਹੁੰਦੀਆਂ ਸਰਕਾਰ ਦੀਆਂ ਜਿਹੜੀਆਂ ਪਬਲਿਕ ਦੇ ਅੰਗੇਸਟ ਚੱਲ ਜਾਂਦੀਆਂ, ਆਪਾਂ ਉਹਦੇ ਹੱਕ ਦੀ ਆਵਾਜ਼ ਚੁੱਕਣੇ ਆ। ਕਿਰਪਾ ਕਰਕੇ ਟੋਹ ਵਾਲਾ ਕੰਮ ਤੇ ਨਕੇਲ ਪਾਵੋ, ਇਹਦਾ ਘੱਟੋ ਘੱਟ ਖਰਚਾ ਹੀ ਇੰਨਾ ਕੁ ਘਟਾ ਦਿਓ ਕਿ ਪਬਲਿਕ ਨੂੰ ਕੋਈ ਖਾਸੀ ਪਰੇਸ਼ਾਨੀ ਨਾ ਹੋਵੇ। ਤੁਸੀਂ ਮੌਕੇ ਤੇ ਵੀ ਚਲਾਨ ਕਰ ਸਕਦੇ ਹੋ 500 ਰੁਪਏ ਦਾ। ਜੇ ਤੁਸੀਂ ਟੋਕ ਕਰਨੀ ਵੀ ਤੁਹਾਨੂੰ ਪੈਂਦੀ ਆ ਤਾਂ ਉਹਦਾ ਵੀ ਚਲਾਨ 100 150 ਰੁਪਈਆ ਬਹੁਤ ਹੁੰਦਾ, ਇਨਫ ਹੁੰਦਾ। 650 ਰੁਪਈਆ ਇਹ ਤਾਂ ਕਿਤੇ ਨਾ ਕਿਤੇ ਲੁੱਟ ਬਜ਼ਾਰੀ ਆ।